ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਦੱਸਾਂਗੇ ਕਿ ਕਿਵੇਂ ਕੀਤੀ ਜਾਂਦੀ ਹੈ ਸਲਵਾਰ ਦੀ ਕਟਿੰਗ, ਕਿੰਨਾ ਕੱਪੜਾ ਹੋਣਾ ਚਾਹੀਦਾ ਹੈ। ਠੀਕ ਹੈ ਜੀ, ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗੇ। ਜਿਨ੍ਹਾਂ ਨੇ ਕਦੇ ਵੀ ਸਲਵਾਰ ਕੱਟਦਾ ਨਹੀਂ ਕੱਟੀ, ਉਹ ਵੀ ਇਹ ਵੀਡੀਓ ਦੇਖ ਕੇ ਕੱਟ ਸਕਦਾ ਹੈ। ਠੀਕ ਹੈ ਜੀ, ਪਹਿਲਾਂ ਆਪਾਂ ਕੱਪੜਾ ਲਵਾਂਗੇ, ਕਾਟਨ ਦਾ ਕੱਪੜਾ ਹੈ, 2.25 ਮੀਟਰ ਹੈ। ਠੀਕ ਹੈ ਜੀ, ਇਹ ਆਪਾਂ ਫੋਰ ਫੋਲਡ ਕਰ ਲਵਾਂਗੇ, ਪਹਿਲਾਂ ਸੈੱਟ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ ਫੋਰ ਫੋਲਡ ਕਰਕੇ। ਠੀਕ ਹੈ ਜੀ, ਫੋਰ ਫੋਲਡ ਕਰਕੇ ਇੱਕ ਪਾਸਾ ਖੁੱਲ੍ਹਾ, ਇੱਕ ਪਾਸਾ ਬੰਦ ਹੋਣਾ ਚਾਹੀਦਾ ਵਾ। ਹੁਣ ਆਪਾਂ ਇਹਦੀ ਮਿਣਤੀ ਕਰਾਂਗੇ। ਮਿਣਤੀ ਕਰਨ ਲਈ ਆਪਾਂ ਸਲਵਾਰ ਦੇ ਜਿਹੜੀ ਬੈਲਟ ਹੁੰਦੀ ਆ, ਉਹਦਾ ਨੀਚੇ ਵਾਲਾ ਹਿੱਸਾ ਮਾਪਣਾ ਹੁੰਦਾ ਹੈ ਵੀ ਉਹ ਕਿੰਨਾ ਹੁੰਦਾ ਹੈ। ਠੀਕ ਹੈ ਜੀ, ਉਹ ਹੈਗਾ ਜੀ ਸਾਡੇ ਕਸਟਮਰ ਦਾ ਹੈਗਾ 31 ਇੰਚ, ਆਪਾਂ 32 ਇੰਚ ਰੱਖਾਂਗੇ ਬੈਲਟ ਤੋਂ ਨੀਚੇ ਵਾਲਾ ਹਿੱਸਾ। ਠੀਕ ਹੈ ਜੀ, ਉੱਥੋਂ ਮਿਣਤੀ ਕਰਨੀ ਹੁੰਦੀ ਹੈ ਇਹਦੀ। ਠੀਕ ਹੈ ਜੀ, ਮੋਰੀ ਹੋਵੇ 7 ਇੰਚ ਤੇ 2 ਇੰਚ ਆਪਾਂ ਐਕਸਟਰਾ ਰੱਖਾਂਗੇ, 9 ਇੰਚ ਹੋ ਗਈ। ਠੀਕ ਹੈ ਜੀ, ਮੋਰੀ 7 ਇੰਚ ਸੀ, ਆਪਾਂ 9 ਇੰਚ, 2 ਇੰਚ ਐਕਸਟਰਾ ਰੱਖਣੀ, ਕਿਉਂਕਿ ਐਕਸਟਰਾ ਰੱਖਣੀ ਪੈਂਦੀ ਹੈ ਇਹਦੇ ਵਿੱਚ। ਹਰੇਕ ਚੀਜ਼ ਐਕਸਟਰਾ ਰੱਖ ਲਿਆ ਕਰੋ, ਕਿਉਂਕਿ ਜੇ ਆਪਣਾ ਛੋਟਾ ਹੋ ਜਾਵੇ ਕੱਪੜਾ, ਉਹ ਔਖਾ ਹੁੰਦਾ ਸੈੱਟ ਕਰਨਾ, ਅਤੇ ਜੇ ਵੱਡਾ ਹੋਵੇ ਉਹਦਾ ਕੋਈ ਨਹੀਂ, ਆਪਾਂ ਸਿਲਾਈ ਲਾ ਕੇ ਉਹਨੂੰ ਛੋਟਾ ਕਰ ਸਕਦੇ ਹਾਂ। ਹੁਣ ਆਪਾਂ ਆਸਣ ਰੱਖਾਂਗੇ। ਠੀਕ ਹੈ ਜੀ, ਆਸਣ ਹੋ ਗਿਆ ਜੀ ਉਹਨਾਂ ਦਾ 12 ਇੰਚ, ਸੌਰੀ 12.5 ਇੰਚ, 12.5 ਇੰਚ ਆਸਣ ਹੋ ਗਿਆ। ਠੀਕ ਹੈ ਜੀ, ਹੁਣ ਆਪਾਂ ਇੰਚੀ ਟੇਪ ਰੱਖ ਕੇ ਜਿਸ ਮਾਰਕੇ ਤੋਂ ਆਪਾਂ ਮੋਰੀ ਦਾ ਨਿਸ਼ਾਨ ਲਾਇਆ ਸੀ, ਉੱਥੇ ਤੱਕ ਇੰਚੀ ਟੇਪ ਰੱਖ ਕੇ ਸਿਲਾਈ ਲਾ ਲਾਂਗੇ। ਹੁਣ ਆਪਾਂ ਉੱਪਰੋਂ ਵੀ ਮਾਪ ਲੈਣਾ, 32 ਇੰਚ ਤੇ ਨਿਸ਼ਾਨ ਲਾ ਲੈਣਾ। ਇਹ ਹੋ ਗਿਆ ਆਪਣੀ ਮੋਰੀ। ਠੀਕ ਹੈ ਜੀ, ਆਪਾਂ 1 ਜਾਂ 1.5 ਇੰਚ ਐਕਸਟਰਾ ਰੱਖਣਾ ਆ ਪਿਛਲੀ ਸਾਈਡ ਤੋਂ, ਜਿੱਥੇ ਆਪਾਂ ਸਿਲਾਈ ਲਾਉਂਦੇ ਆ ਉੱਥੋਂ ਰੱਖਣਾ ਆਪਾਂ 1 ਜਾਂ 1.5 ਇੰਚ। ਠੀਕ ਹੈ ਜੀ, ਐਕਸਟਰਾ ਰੱਖਣਾ, ਉਹਦੇ ਨਾਲ ਕੀ ਹੋਊਗਾ ਵੀ ਸਲਵਾਰ ਜਿਹੜੀ ਹੈ ਚੁੱਕ ਨਹੀਂ ਹੋਊਗੀ।
ਹੁਣ ਆਪਾਂ ਉੱਪਰੋਂ ਲਾਵਾਂਗੇ 1 ਇੰਚ ਤੇ ਨਿਸ਼ਾਨ। ਇਹਦੇ ਨਾਲ ਇਹ ਹੁੰਦਾ ਵੀ ਆਪਣਾ ਜਿਹੜਾ ਪੌਂਚਾ ਹੈ ਉਹ ਡਿੱਗਦਾ ਨਹੀਂ। ਜਿਹੜਾ ਪੌਂਚੇ 'ਤੇ ਕੱਪੜਾ ਡਿੱਗਦਾ ਹੁੰਦਾ, ਉਹ ਨਹੀਂ ਡਿੱਗਦਾ। ਫਿਰ ਇਹਦੇ ਨਾਲ ਖੜੀ ਖੜੀ ਰਹਿੰਦੀ ਹੈ ਸਲਵਾਰ, ਚੱਕਵੀਂ ਸਲਵਾਰ ਕਹਿ ਦਿੰਦੇ ਇਹਨੂੰ। ਠੀਕ ਹੈ ਜੀ, ਬਸ ਇੰਨਾ ਹੀ ਕੰਮ ਆ ਇਹਦਾ, ਹੋਰ ਕੁਛ ਨਹੀਂ ਕਰਨਾ ਤੁਸੀਂ। ਠੀਕ ਹੈ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ ਇਹਦੀ। ਹੁਣ ਆਪਾਂ ਕਟਿੰਗ ਕਰਕੇ ਇਹਦੀ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਇਆ, ਉਹਦੇ ਉੱਪਰ ਉੱਪਰ ਕਟਿੰਗ ਕਰ ਦਾਂਗੇ। ਬਸ ਇੰਨਾ ਹੀ ਕੰਮ ਆ ਇਹਦਾ। ਜਿਨ੍ਹਾਂ ਨੇ ਕਦੀ ਸਲਵਾਰ ਕੱਟ ਕੇ ਵੀ ਨਹੀਂ ਦੇਖੀ, ਉਹ ਇਹ ਵੀਡੀਓ ਦੇਖ ਕੇ ਜ਼ਰੂਰ ਕੱਟਣ ਲੱਗ ਜਾਣਗੇ। ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਮੈਂ ਸੌਖੇ ਤਰੀਕੇ ਨਾਲ ਦੱਸਦੀ ਹਾਂ ਅਤੇ ਈਜ਼ੀ ਵੇ ਨਾਲ ਦੱਸਦੀ ਹਾਂ, ਕੋਈ ਤਾਮ ਝਾਮ ਨਹੀਂ ਹੁੰਦਾ ਉਹਦੇ ਵਿੱਚ। ਠੀਕ ਹੈ ਜੀ, ਆਪਾਂ ਸਿੰਪਲ ਆ ਤਾਂ ਸਿੰਪਲ ਹੀ ਦੱਸੀਦਾ। ਹੁਣ ਆਪਾਂ ਕੱਟ ਕੇ, ਹੁਣ ਆਪਾਂ ਜਿਹੜਾ ਉੱਪਰ ਕੱਪੜਾ ਸੀ ਉਹਨੂੰ ਵੀ ਉਹ ਕਰ ਦੇਣਾ, ਉਹਨੂੰ ਵੀ ਕੱਟ ਦੇਣਾ ਜਿਹੜਾ ਉੱਪਰ ਜੁੜਿਆ ਹੋਇਆ ਸੀ ਕੱਪੜਾ ਸਲਵਾਰ ਦੇ। ਦੋਨਾਂ ਸਾਈਡਾਂ ਤੋਂ ਕੱਟ ਕੇ ਕਟਿੰਗ ਹੋ ਗਈ, ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਠੀਕ ਹੈ, ਚੱਕਵੀਂ ਸਲਵਾਰ ਦੀ ਕਟਿੰਗ। ਠੀਕ ਹੈ ਜੀ, ਹੁਣ ਆਪਾਂ ਕੱਟਾਂਗੇ ਬੈਲਟ। ਬੈਲਟ ਨੂੰ ਪਹਿਲਾਂ ਕੱਪੜਾ ਸੈੱਟ ਕਰ ਲੈਣਾ। ਕੱਪੜਾ ਸੈੱਟ ਕਰਕੇ ਆਪਾਂ ਬੈਲਟ ਮਿਣਨੀ ਆ ਪਹਿਲਾਂ ਕਸਟਮਰ ਦੀ ਕਿੰਨੀ ਆ, ਉਹ ਤੋਂ 1 ਇੰਚ ਐਕਸਟਰਾ ਰੱਖਣਾ ਆਪਾਂ। ਜਿੰਨੀ ਉਹਦੀ ਰੈਡੀ ਆ, ਉਹ ਤੋਂ 1 ਇੰਚ ਐਕਸਟਰਾ ਰੱਖਣਾ। ਉਹਨਾਂ ਦੀ 24 ਇੰਚ ਆ ਮੇਰੇ ਕਸਟਮਰ ਦੀ, ਆਪਾਂ 25 ਇੰਚ ਰੱਖ ਲਏ ਅਤੇ 6 ਇੰਚ ਉਹਨਾਂ ਦੀ ਲੰਬਾਈ ਆ, 6 ਇੰਚ ਲੰਬਾਈ ਰੱਖਤੀ। ਠੀਕ ਹੈ ਜੀ, ਚੌੜਾਈ ਹੈਗੀ ਉਹਨਾਂ ਦੀ 25 ਇੰਚ। ਬਸ ਇੱਦਾਂ ਨਿਸ਼ਾਨ ਲਾ ਕੇ ਬਸ ਬੈਲਟ ਕੱਟ ਦੇਣੀ। ਬਹੁਤ ਹੀ ਸੌਖੇ ਤਰੀਕੇ ਨਾਲ ਕੱਟ ਹੁੰਦੀ ਹੈ ਸਲਵਾਰ। ਤੁਸੀਂ ਜੇ ਇੱਕ ਦੋ ਵਾਰ ਮੇਰੀ ਵੀਡੀਓ ਦੇਖ ਲਓਗੇ ਤਾਂ ਤੁਹਾਨੂੰ ਬਿਲਕੁਲ ਕੱਟਣੀ ਆ ਜਾਊਗੀ। ਜਿਨ੍ਹਾਂ ਨੇ ਕਦੀ ਕੱਟ ਕੇ ਵੀ ਨਹੀਂ ਦੇਖੀ, ਉਹ ਵੀ ਇਹ ਸਲਵਾਰ ਕੱਟ ਸਕਦਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਮੇਰੇ channel subscribe, like and share ਜ਼ਰੂਰ ਕਰਿਓ। ਬਸ ਆਪਣੀ ਬੈਲਟ ਕੱਟ ਹੋ ਗਈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।